ਸੋ ਗੁਰਮੁਖ ਪਿਆਰਿਓ, ਬਿਨਾਂ ਦੇਖੇ ਤੋਂ ਕਿਸੇ ਚੀਜ਼ 'ਚ ਹੱਥ ਨਹੀਂ ਮਾਰਨਾ ਚਾਹੀਦਾ। ਆਹ ਦੇਖੋ, ਮੈਂ ਇਹਦੇ ਵਿੱਚ ਹੱਥ ਮਾਰੀ ਜਾਂਦਾ ਸੀ ਬਿਨਾਂ ਦੇਖੇ ਤੋਂ ਹੀ। ਸੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ 17 ਨਵੰਬਰ, ਅੱਜ ਘਰੇ ਹੀ ਆ। ਸੋ ਗੁਰਮੁਖ ਪਿਆਰਿਓ, ਅੱਜ ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ, ਫਿਰ ਕਰਾਂਗੇ ਕੋਈ ਕੰਮ। 11 ਵੱਜ ਗਏ ਆ। ਅੱਜ ਦੋ ਤਿੰਨ ਕੰਮ ਕਰਕੇ ਆਉਣੇ ਆ। ਮੰਡੀ ਜਾਣਾ ਅੱਜ, ਬਿੱਲ ਭਰ ਕੇ ਆਉਣਾ ਬਿਜਲੀ ਵਾਲਾ, ਤੇ ਇੱਕ ਸਮਰ ਨੂੰ ਬਲੇਜ਼ਰ ਲਿਆ ਕੇ ਦੇਣਾ ਸਕੂਲ ਵਾਲਾ, ਤੇ ਦੋ ਤਿੰਨ ਕੰਮ ਹੋਰ ਵੀ ਕਰਨੇ ਆ। ਜਾ ਕੇ ਆਵਾਂਗੇ, ਅੱਜ ਵਿਹਲੇ ਆ ਘਰੇ। ਗੁਰਮੁਖ ਪਿਆਰਿਓ, ਬਿਨਾਂ ਦੇਖੇ ਤੋਂ ਕਿਸੇ ਚੀਜ਼ 'ਚ ਹੱਥ ਨਹੀਂ ਮਾਰਨਾ ਚਾਹੀਦਾ। ਆਹ ਦੇਖੋ, ਮੈਂ ਇਹਦੇ ਵਿੱਚ ਹੱਥ ਮਾਰੀ ਜਾਂਦਾ ਸੀ ਬਿਨਾਂ ਦੇਖੇ ਤੋਂ ਹੀ। ਸੋ ਹੁਣ ਐ ਨਹੀਂ ਪਤਾ ਵੀ ਇਹ ਹੈ ਕਿ ਕੋਹੜ ਕਿਰਲਾ ਹੈ ਕਿ ਕੋਹੜ ਕਿਰਲੀ ਹੈ। ਬਹੁਤ ਵੱਡੀ ਪੂਛ ਹੈ, ਬਹੁਤ ਤਕੜੀ ਲੱਗਦੀ ਹੈ ਮੈਨੂੰ। ਪਤਾ ਨਹੀਂ ਕੋਹੜ ਕਿਰਲਾ ਹੈ, ਜ਼ੂਮ ਕਰਕੇ ਦੇਖਦੇ ਹਾਂ। ਕੋਹੜ ਕਿਰਲਾ ਲੱਗਦਾ ਮੈਨੂੰ ਤਾਂ। ਦੇਖਦੇ ਹਾਂ ਕੀ ਹੈ ਇਹ, ਕੱਢ ਕੇ ਦੇਖਦੇ ਹਾਂ ਇਹਨੂੰ। ਸਮਰਦੀਪ ਤੇ ਸਰਬੱਤ ਆ ਗਏ ਆ ਸਕੂਲੋਂ ਘਰੇ, ਕੱਪੜੇ ਚੇਂਜ ਕਰ ਲਏ ਆ ਤੇ ਹੁਣ ਅਸੀਂ ਜਾ ਰਹੇ ਹਾਂ ਮੰਡੀ।
ਉਹਨੇ ਤਾਂ ਕਰੇ ਨਹੀਂ ਹੈਗੇ।
ਉਹਨੇ ਨਹੀਂ ਚੇਂਜ ਕੀਤੇ ਹਨਾ? ਤੂੰ ਵੀ ਕਰ ਲੈ ਪੁੱਤ, ਕਿ ਨਹੀਂ ਕਰਨੇ? ਚੱਲ ਆ ਕੇ ਕਰ ਲਈਂ ਫਿਰ, ਰਹਿਣ ਦੇ। ਮੰਡੀ ਚੱਲਦੇ ਹਾਂ, ਫਿਰ ਆ ਕੇ ਕਰ ਲਈਂ। ਸਮਰ ਨੂੰ ਕੋਟ ਦਵਾ ਕੇ ਲਿਆਉਂਦੇ ਬਲੇਜ਼ਰ।
ਇਹਦੇ ਨਾਲ ਦਾ ਡਰੈਸ ਨਾਲ ਦਾ ਲਿਆ।
ਓ ਮੈਨੂੰ ਪੇਪਰ ਚਾਹੀਦਾ ਨੇ।
ਤੂੰ ਨਹੀਂ ਬੋਲਣਾ, ਚੁੱਪ, ਮੂੰਹ ਤੇ ਉਂਗਲ ਰੱਖਣਾ, ਮੂੰਹ ਤੇ। ਸਮਰ ਨੂੰ ਇੱਕ ਸਾਲ ਵਾਸਤੇ ਮਨੀਟਰ ਬਣਾਤਾ ਦੀ ਕਲਾਸ ਦਾ, ਹਨਾ?
ਅਗਲੇ ਮਹੀਨੇ ਹਟੂਗਾ 2026।
ਤੂੰ ਵੀ ਬਣ ਜਾ ਮਨੀਟਰ।
ਆਉਂਦਾ ਹੀ ਨਹੀਂ।
ਸਮਰ ਨੂੰ ਮਨੀਟਰ ਬਣਾਤਾ ਸਾਲ ਵਾਸਤੇ, ਪੂਰਾ ਸਾਲ ਰਹੇਗਾ ਫਿਰ, ਹੈਂ? 365 ਦਿਨ ਮਨੀਟਰ ਪੂਰਾ। ਬੱਚਿਆਂ ਤੇ ਰੋਅਬ ਰੂਬ ਮਾਰਦਾ ਨਾ ਪੂਰਾ?
ਨਾ ਨਾ।
ਹਾਂ।
ਹੁਣ ਸਾਨੂੰ ਅੱਜ ਆਫਿਸ ਤੇ ਲੈ ਕੇ ਗਏ ਸੀਗੇ। ਕਹਿੰਦੇ ਜਿਹੜਾ ਹਿੰਦੀ ਬੋਲੇ, ਟੀਚਰ ਵੀ ਹਿੰਦੀ ਬੋਲੇ, ਕਹਿੰਦੇ ਨੈਕਸਟ ਮੰਡੇ ਨੂੰ ਤੁਹਾਨੂੰ ਫੇਰ ਸੱਦਾਂਗੇ।
ਹਾਂ। ਹਾਂ। ਹਾਂ।
ਜਿਹੜਾ ਬੋਲੂਗਾ ਨਾ।
ਹਾਂ, ਹਿੰਦੀ ਬੋਲਦਾ ਕਿ ਪੰਜਾਬੀ ਤੂੰ?
ਹਿੰਦੀ, ਪੰਜਾਬੀ।
ਇੰਗਲਿਸ਼।
ਇੰਗਲਿਸ਼ ਮੀਡੀਅਮ ਨਹੀਂ ਗਾ, ਇੰਗਲਿਸ਼ ਬੋਲਿਆ ਕਰ।
ਇੰਗਲਿਸ਼ ਬੋਲਣਾ ਹੁਣ।
ਚਲੋ ਫਿਰ ਠੀਕ ਹੈ, ਨਾਲ ਪੰਜਾਬੀ ਬੋਲਿਆ ਕਰੋ, ਠੀਕ ਹੈ? ਤੇ ਦੂਸਰਾ, ਲੜਨਾ ਨਹੀਂ ਹੁੰਦਾ ਬੱਚਿਆਂ ਨਾਲ, ਠੀਕ ਹੈ? ਪਿਆਰ ਨਾਲ ਰਹੀਦਾ ਹੁੰਦਾ। ਓਕੇ?
ਓਕੇ।
ਤੂੰ ਵੀ ਸੁਣ ਲਾ, ਲੜਨਾ ਨਹੀਂ ਬੱਚਿਆਂ ਨਾਲ। ਆ ਤਾਂ ਤਿਆਰ ਰਹਿੰਦੀ ਲੜਨ ਨੂੰ।
ਲਿਆ ਕੇ ਦਿਓ, ਮੈਂ ਵੀ ਕਰੂੰਗਾ।
ਕੀ?
ਇਹਨੂੰ ਤਾਂ ਕੁਛ ਨਾ ਕੁਛ ਚਾਹੀਦਾ ਹੀ ਹੁੰਦਾ।
ਸੋ ਗੁਰਮੁਖ ਪਿਆਰਿਓ, ਮੰਡੀ ਆਏ ਆ, ਲੈ ਲਿਆ ਬਲੇਜ਼ਰ ਸਮਰ ਨੇ। ਉੱਥੇ ਬਣਾਉਣੀ ਸੀ ਆਪਾਂ ਨੇ ਤੇਰੀ ਵੀਡੀਓ ਜਦੋਂ ਪਾਇਆ ਸੀ ਬਲੇਜ਼ਰ, ਹੈ ਨਾ? ਓਏ ਸਰਬਤ, ਤੂੰ ਕੀ ਲੈਣਾ?
ਪੇਪਰ।
ਪੇਪਰ ਕਿਹੜਾ?
ਬਣਾਉਣ ਵਾਲਾ।
ਚਲੋ ਸਰਬਤ ਨੂੰ ਪੇਪਰ ਦਵਾ ਕੇ ਫਿਰ ਚੱਲਦੇ ਆ ਘਰ। ਆ ਜਾ ਫਿਰ, ਉੱਥੇ ਚੱਲਦੇ, ਪਿੱਛੇ ਚੱਲਦੇ ਆ। ਉਹ ਬਾਹਰ ਉੱਥੇ ਆਇਆ। ਸਰਬਤ ਚਾਟ ਲੈ ਰਹੀ ਛੋਟਾ। ਸਰਬਤ ਚਾਟ ਲੈਣਾ। ਸੋ ਗੁਰਮੁਖ ਪਿਆਰਿਓ, ਸਮਾਨ ਲੈ ਲਿਆ, ਸਰਬਤ ਨੂੰ ਲੈਸ ਦਵਾਤੀ ਨਾਲੇ। ਹੁਣ ਜਾ ਰਹੇ ਹਾਂ ਘਰ ਵਾਪਸ।
ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ ਜੀ ਹੁਣ। ਆ ਜਾਓ, ਪ੍ਰਸ਼ਾਦਾ ਛਕ ਲਓ। ਸਮਰ ਦੀ ਫੇਵਰੇਟ ਸਬਜ਼ੀ ਬਣੀ ਹੈ ਪਨੀਰ ਭੁਰਜੀ, ਆਲੂ ਮਟਰ।
ਸਬਜ਼ੀ
ਸਰਬੱਤੇ ਬੈਠੋ। ਸਰਬੱਤਾ ਚਲਾ ਰਹੀ ਹੈ ਜੀ ਆ ਸਾਈਕਲ। ਸਰਬੱਤਾ ਚਲਾਉਣਾ ਆ ਗਿਆ ਤੈਨੂੰ?
What?
ਨਹੀਂ ਆਇਆ ਚਲਾਉਣਾ, ਹੈ ਨਾ?
ਆ ਗਿਆ।
ਚੱਲ ਚਲਾ ਕੇ ਦਿਖਾ।
ਚਲੋ ਇੱਥੇ ਬਾਹਰ।
ਹੈ?
ਇੱਥੇ ਚਲਾਵਾਂਗੇ ਬਾਹਰ।
ਇੱਥੇ ਚਲਾ ਦੇ, ਚੱਲ ਚਲਾ।
ਚਲਾਤਾ ਸੀ, ਤੁਸੀਂ ਦੇਖਿਆ ਹੀ ਨਹੀਂ।
ਹਾਂ, ਬਾਹਰ ਚਲਾ, ਇਧਰ ਬਾਹਰ ਪੂਰੇ ਲਿਆ।
ਇੱਥੇ।
ਇੱਥੇ ਚਲਾਓ, ਇੱਥੇ ਇੱਥੇ ਚਲਾਓ। ਲਿਆ ਲਿਆ ਲਿਆ।
ਕੀ ਹੈ, ਪਾਪਾ ਜੀ ਬ੍ਰੇਕ ਮਾਰ ਕੇ ਰੱਖੀ ਜਾਂਦੀ ਹੈ।
ਚੱਲ ਘੱਟ ਆਇਆ ਚਲਾਉਣਾ ਤੂੰ।
ਚਲਾਉਣ ਲੱਗ ਗਿਆ ਸਰਬੱਤਾ।
ਘੱਟ ਆਉਂਦਾ।
ਆ ਦੇਖ,
ਨਾ ਚਲਾਉਣਾ ਹੁਣ ਮੇਰੀ ਵਾਰੀ।
ਚੱਲ ਚਲਾ।
ਨਾ ਭਾਈ।
ਬ੍ਰੇਕ ਵੀ ਲੱਗ ਜਾਂਦੀ ਇਹਦੀ?
ਹਾਂਜੀ।
ਬ੍ਰੇਕ ਵੀ ਲੱਗਦੀ ਹੈ?
ਹਾਂ।
ਇੱਥੇ ਪੈਰ ਰੱਖੇ ਤਾਂ ਬ੍ਰੇਕ ਲੱਗਦੀ ਹੈ।
ਹਾਂਜੀ, ਆ ਦੇਖੋ, ਹੁਣ ਮੈਂ ਦੇਖਦਾ।
ਬ੍ਰੇਕ ਲੱਗ ਜਾਂਦੀ ਹੈ ਨਾ।
ਹਾਂਜੀ। ਆ ਲਿਖਿਆ ਹੋਇਆ ਪੁਸ਼ ਟੂ, ਕੀ ਲਿਖਿਆ?
ਆ ਬ੍ਰੇਕ ਹੈ।
Push to brake.
Break ਲੱਗ ਜਾਂਦੀ ਹੈ।
ਹੁਣ ਨਹੀਂ।
ਪਾਪਾ ਜੀ, ਇੱਕ ਸਟੰਟ ਕਰਕੇ ਦਿਖਾਊਗਾ।
ਹੂੰ
ਬੋਲਣਾ ਇਹਨੂੰ ਹੀ ਚਕਾ ਦੇਣਾ, ਚਲਾ ਚਲਾ ਕੇ ਚਕਾ ਦੇਣਾ।
ਆ ਦੇਖੋ, ਮੈਂ ਕਰਕੇ ਦਿਖਾਉਂਦਾ।
ਚਲਾ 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 ਕੇ ਚਕਾ ਕੇ ਦਿਖਾ।
ਹੂੰ
ਅੱਗੇ ਖੜ ਜਾ ਉੱਥੇ ਉੱਥੇ।
ਟੁੱਟ ਜੂਗਾ ਛੇਤੀ ਪੁੱਤ ਇਹ।
ਪਾਪਾ ਜੀ, ਹੁਣ ਮੈਂ ਇੱਕ ਸਟੰਟ ਕਰੂੰਗਾ। ਹਾਂ, ਇੱਧਰ ਅੱਗੇ ਆਣਾ ਹੈ ਪਾਪਾ ਜੀ।
ਨਹੀਂ ਆਉਂਦਾ।
ਆ ਗਿਆ, ਆ ਗਿਆ।
ਹਾਂ, ਦੱਸ ਕਿਹੜਾ ਹੈ? ਉਹ ਡਿੱਗ ਪੂਗਾ। ਗੁਰਮੁਖ ਪਿਆਰਿਓ, ਸਰਬੱਤ ਅੱਜ ਆ ਲੈ ਕੇ ਆਈ ਹੈ ਇੱਕ ਟੇਪ ਆ ਪੇਪਰ। ਕਿੰਨੇ ਪੇਪਰ ਆਹ?
ਰੁਕੋ, ਗਿਣਨ ਦੋ।
ਐਂ ਐਂ ਆ ਐਂ ਪਤਾ ਲੱਗ ਜੂਗਾ, ਵੇਖ ਖਿੱਚ ਕੇ 10 ਪੇਪਰ ਹੈ। ਆ ਪੇਪਰ ਲੈ ਕੇ ਆਈ ਹੈ ਬਣਾਉਣ ਵਾਸਤੇ। ਹੁਣ ਕੀ ਬਣਾਏਗਾ ਇਹਦਾ?
ਇਹਦਾ ਕੁਛ ਨਹੀਂ, ਕੁਛ ਨਹੀਂ।
ਹੈਂ? ਬਣਾ ਦੇ ਫਿਰ, ਬਣਾ ਦੇ, ਬਣਾ ਕੇ ਦਿਖਾ ਫਿਰ ਆਪਾਂ ਦਿਖਾਉਂਦੇ।
ਹੁਣ ਮੈਂ ਬਣਾਉਣਾ ਹੈ ਟੁਕੜੇ ਨਾਲ।
ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਏ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ।